ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਸਵਾਗਤ ਹੈ ਜੀ ਤੁਹਾਡਾ ਸੱਜਣੋ। ਅੱਜ ਪਹੁੰਚ ਚੁੱਕੇ ਹਾਂ ਮੰਡੀ ਜਗਰਾਉਂ, ਚੰਗੀ ਮਸ਼ਹੂਰ ਮੰਡੀ ਆ ਪੰਜਾਬ ਦੀ। ਚੰਗੇ ਦੁਧਾਰੂ ਤੇ ਚੰਗੇ ਵਜਨ ਵਾਲੇ ਪਸ਼ੂ ਕੁਆਲਿਟੀ ਵਾਲੇ ਆਉਂਦੇ ਆ। ਸੱਜਣੋ, ਰਿਕੁਐਸਟ ਕਰਦੇ ਆ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਪ ਜੀ ਨੂੰ ਸਭ ਤੋਂ ਪਹਿਲਾਂ ਵੀਡੀਓ ਦਾ ਨੋਟੀਫਿਕੇਸ਼ਨ ਜੋ ਮਿਲ ਸਕੇ। ਆਸ ਕਰਦੇ ਜੋ ਇਸ ਚੈਨਲ ਦੇ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਵੇਖ ਕੇ ਨਰਖ ਪਰਖ ਕਰਿਆ ਕਰੋ, ਟਿੱਪ ਕੇ ਤਸੱਲੀ ਕਰਕੇ ਚੋ ਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਆਓ ਲਈਏ ਵਧੇਰੇ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ?
ਵਧੀਆ ਜੀ।
ਕੀ ਨਾਮ ਹੈ?
ਨਾਮ ਮੇਰਾ ਜੱਗੂ ਜੀ।
ਜੱਗੂ। ਤੇ ਪਿੰਡ?
ਪਿੰਡ ਅੰਮ੍ਰਿਤਸਰ।
ਸ਼ਹਿਰ ਅੰਮ੍ਰਿਤਸਰ।
ਹਾਂਜੀ, ਸ਼ਹਿਰ ਅੰਮ੍ਰਿਤਸਰ, ਮਜੀਠਾ ਰੋਡ।
ਤੇ ਤਹਿਸੀਲ?
ਤਹਿਸੀਲ ਵੀ ਅੰਮ੍ਰਿਤਸਰ।
ਤੇ ਜ਼ਿਲ੍ਹਾ ਵੀ ਤਰਨ ਠੀਕ ਹੈ ਜੀ।
ਜੀ, ਜ਼ਿਲ੍ਹਾ ਵੀ ਅੰਮ੍ਰਿਤਸਰ। ਹਾਂਜੀ।
ਤੇ ਫੋਨ ਨੰਬਰ ਕੀ ਆ ਆਪ ਜੀ ਦੇ?
ਫੋਨ ਨੰਬਰ ਜੀ 99140 78559।
ਠੀਕ ਆ, ਵਪਾਰ ਲਾਈਨ ਦਾ ਕਾਰੋਬਾਰ ਹੈ?
ਹਾਂਜੀ ਹਾਂਜੀ।
ਹਰ ਟਾਈਮ ਆਪਣੇ ਕੋਲ ਪਸ਼ੂ ਖੜੇ ਰਹਿੰਦੇ ਆ?
ਹੁਣ ਵੀ ਇਸ ਵਕਤ ਆਪਣੇ ਕੋਲ ਇੱਕ ਮੱਝ ਗੱਭਣ ਆ ਤੇ ਦੋ ਮੱਝਾਂ ਤਾਜ਼ੀਆਂ ਸੂਈਆਂ।
ਜਿਹੜਾ ਮਰਜ਼ੀ ਕੋਈ ਜਾ ਕੇ ਆਪਣੇ ਲਿਆ ਸਕਦਾ ਆਪਣੇ ਕੋਲ।
ਹਾਂਜੀ ਹਾਂਜੀ।
ਖਾਲੀ ਨਹੀਂ ਮੁੜਦਾ।
ਇੱਕ ਨੀਲੀ ਰਾਵੀ ਦੀ ਮੈਂਹ, ਇੱਕ ਮੋਹਰਾ ਨਸਲ ਦੀ ਘਰ ਸੂਈ ਆ।
ਹਾਂ।
ਆ ਵੀ ਝੋਟੀ ਦੂਜੇ ਸੂਏ ਸੂਈ, ਛਿੱਗੀ ਮੂੰਹੋਂ ਆ।
ਇਹ ਅੱਜ ਹੀ ਸੂਈ ਲੱਗਦੀ?
ਹਾਂਜੀ, ਪਹਿਲੇ ਸੂਏ ਇਧਰੋਂ ਹੀ ਗਈ ਆ।
ਠੀਕ ਆ।
ਹਾਂਜੀ।
ਤੇ ਚੰਗੀ ਸੋਹਣੀ ਬਲੱਡ ਲਾਈਨ ਦੀ ਆ।
ਹਾਂਜੀ ਹਾਂਜੀ, ਵਧੀਆ।
ਤੇ ਤੋਰ ਕੇ ਖੋਲ ਕੇ ਵਿਖਾਈਏ। ਲਓ ਜੀ, ਇਹਦੇ ਨਾਲ ਨਾਲ ਤੋਰ। ਚੰਗੀ ਸੋਹਣੀ ਆ, ਹਾਈਟ ਹੂਟ ਵੀ ਸੋਹਣੀ ਲੱਗੀ ਆ। ਥਣ ਬਹੁਤ ਕਮਾਲ ਦਾ ਲੱਗਾ ਏ, ਪੂਣੀਆਂ ਵਰਗਾ ਥਣ ਕੱਲਾ ਕੱਲਾ। ਤੇ ਅੱਜ ਹੀ ਸੂਈ ਮੰਡੀ ਦੇ ਵਿੱਚ ਇੱਥੇ 23 ਤਰੀਕ ਨੂੰ। ਤੇ ਕੱਟਾ ਮਗਰ ਆ ਜੀ ਮੇਲ ਕਾਫ। ਠੀਕ ਹੈ ਜੀ। ਤੇ ਸੂਆ ਦੂਜਾ ਬਾਈ ਕਹਿੰਦਾ। ਲਓ ਜੀ, ਬਹੁਤ ਸੋਹਣੀ ਆ। ਤੇ ਕਿੰਨੇ ਦੀ ਦੇ ਦਾਂਗੇ, ਮੁੱਲ ਕੀ ਕਰਦੇ ਦਾ?
ਇਹਦਾ ਮੁੱਲ ਤੇ ਸਵੇਰ ਦਾ ਬਾਬਾ ਜੀ ਵਾਧੂ ਕਰੀ ਜਾਂਦੇ, ਇੱਕ ਪੰਜੀ ਵੀ ਕਰਦੇ ਆ, ਇੱਕ 30 ਵੀ ਕਰਦੇ ਆ।
ਹੁਣ ਜਿਹੜੀ
ਜਿਹੜੀ ਜੈਸ ਦੇ ਨੌ ਮਹੀਂ ਦੇਣੀ, ਇੱਕ ਪੰਜ ਦੀ ਦੇਣੀ ਆ। ਇਹਨੇ ਪਹਿਲੇ ਸੂਏ ਝੋਟੀ ਨੇ ਦੁੱਧ ਦਿੱਤਾ 13 ਕਿਲੋ, ਐਰਕਾ 15 ਕਿਲੋ ਦੁੱਧ ਦਊਗੀ, ਭਾਵੇਂ ਕੋਈ ਸਾਡੇ ਕੋਲ ਹਫਤੇ ਨੂੰ ਚੋ ਕੇ ਲੈ ਆਵੇ ਘਰੋਂ।
ਠੀਕ ਹੈ ਜੀ।
ਹਾਂਜੀ।
ਤੇ ਕਨੈਕਟ ਨੰਬਰ, ਫੋਨ ਨੰਬਰ ਦੇ ਦਿਓ।
99140 78559।
ਤੇ ਜਿਹੜਾ ਮਰਜ਼ੀ ਆ ਕੇ ਆਪਣੀ ਤਸੱਲੀ ਕਰਕੇ
ਤਸੱਲੀ ਕਰਕੇ। ਇੱਕ ਝੋਟੀ ਹੋਰ ਆ ਮੋਹਰਾ ਨਸਲ ਦੀ ਦੂਜੇ ਸੂਏ, ਉਹਦੇ ਕੋਲ 15 ਕਿਲੋ ਦੁੱਧ ਤਿਆਰ ਆ।
ਠੀਕ ਆ।
ਉਹਨੂੰ ਨੌਵਾਂ ਦਿਨ ਹੋਇਆ ਸੂਈ ਨੂੰ। ਇੱਕ ਆਪਣੇ ਕੋਲ ਨੀਲੀ ਰਾਵੀ ਦੀ ਮੈਂਹ ਤੀਜੇ ਸੂਏ, ਉਹ ਵੀ ਸੂਈ, ਉਹਦੇ ਕੋਲ 15 ਕਿਲੋ ਦੁੱਧ ਤਿਆਰ ਆ।
ਹਾਂ।
ਇੱਕ ਮੈਂਹ ਗੱਭਣ ਆ ਝੋਟੀ 10 ਦਿਨ ਦੀ ਕੱਚੀ ਦੂਜੇ ਸੂਏ।
ਅੱਛਾ।
ਉਹ ਵੀ ਮੋਹਰਾ ਨਸਲ ਦੀ ਆ। ਦੋ ਝੋਟੀਆਂ ਵੀ ਹੈਗੀਆਂ ਆਪਣੇ ਕੋਲ ਔਂਸਰਾਂ ਚੰਗੀਆਂ ਵੱਡੀਆਂ ਮਈਆਂ ਦੀਆਂ।
ਵਪਾਰ ਲਾਈਨ ਦਾ ਕਾਰੋਬਾਰ, ਆਪਣੇ ਕੋਲ ਪਸ਼ੂ ਰੂਟੀਨ ਚ ਆਉਂਦੇ ਜਾਂਦੇ
ਆਉਂਦੇ ਆਉਂਦੇ ਆਉਂਦੇ। ਤੋਕੜਾਂ ਗੱਭਣਾਂ ਮਈਆਂ ਵੀ ਆਉਂਦੀਆਂ ਸੌਦੇ ਵੱਟੇ ਡੇਅਰੀਆਂ 'ਚ ਵਾਧੂ।
ਠੀਕ ਆ।
ਹਾਂਜੀ।
ਤੇ ਆ ਭਾਈ ਸੱਜਣੋ, ਮੈਂਹ ਜੇ ਦੂਜਾ ਸੂਆ ਜੇ ਤੇ ਬਹੁਤ ਸੋਹਣੀ ਆ। ਰੇਟ ਬਾਈ ਨੇ ਦੱਸਤਾ ਇੱਕ ਪੰਜ ਦੀ ਦੇ ਦੇਣਗੇ ਤੇ ਆਪਣੀ ਖਰੀਦਦਾਰੀ ਕਰ ਲਿਓ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜੀ। ਠੀਕ ਆ ਜੀ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।